ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ। ਅੰਦਰ ਆ ਕੇ ਅਸੀਂ ਦਰਸ਼ਨੀ ਡਿਊਟੀ ਦੇ ਵਿੱਚ ਇੱਥੇ ਆ ਕੇ ਹੁਣ ਜੋੜੇ ਘਰ ਆ ਗਿਆ, ਇੱਥੇ ਜੋੜਾ ਘਰ ਆ ਗਿਆ। ਦੇਖ ਲਓ ਆਦੇ ਸੰਗਤਾਂ ਉਰੇ ਆਪਣੇ ਜੋੜੇ ਜਮ੍ਹਾਂ ਕਰਾ ਰਹੀਆਂ ਤੇ ਸਾਰੇ ਜੋੜੇ ਜਮ੍ਹਾਂ ਹੋ ਰਹੇ ਆ ਉਰੇ। ਇੱਥੇ ਜੋੜੇ ਜਮ੍ਹਾਂ ਹੋ ਗਏ, ਹੁਣ ਅੱਗੇ ਜਾਣਾ। ਦੇਖ ਲਓ ਦਰਸ਼ਨ ਡਿਊਟੀ ਅੰਦਰ ਜੋੜੇ ਘਰ ਆ ਇਹ, ਤੇ ਜੋੜੇ ਜਮ੍ਹਾਂ ਹੋ ਗਏ ਤੇ ਆਹ ਟੋਕਨ ਮਿਲ ਗਿਆ ਤੇ ਅੱਗੇ ਹੁਣ ਜਾਵਾਂਗੇ ਅਸੀਂ। ਬਿਲਕੁਲ ਤੁਹਾਨੂੰ ਸਾਰੀ ਅੱਜ ਇਹ ਕਰਤਾਰਪੁਰ ਸਾਹਿਬ ਤੇ ਇਹ ਦਰਸ਼ਨੀ ਡਿਊਟੀ ਆ ਸਾਰਾ। ਇੱਥੇ ਹਰ ਇੱਕ ਸਹੂਲਤ ਇੱਥੇ, ਦਫ਼ਤਰ, ਆਫਿਸ ਵਗੈਰਾ ਸਾਰਾ ਹੀ ਤੁਹਾਨੂੰ ਅੱਜ ਦਰਸ਼ਨੀ ਡਿਊਟੀ ਦਾ। ਆਹ ਦਫ਼ਤਰ ਇੱਧਰਲੇ ਪਾਸੇ ਆ ਸਾਹਮਣੇ, ਇੱਥੇ ਹੀ ਦਫ਼ਤਰ ਬਣਾਇਆ ਹੋਇਆ। ਇੱਧਰ ਸਹੂਲਤ ਕੇਂਦਰ ਸਾਰਾ ਤੁਹਾਨੂੰ ਅੰਦਰ ਤੇ ਦਰਸ਼ਨੀ ਡਿਊਟੀ ਦਾ ਇਹ ਦਿਖਾਇਆ, ਜਿੱਥੇ ਆ ਕੇ ਜੋੜੇ ਜਮ੍ਹਾਂ ਹੋਣੇ ਆ। ਬੱਸ 'ਚ ਉਤਰਦੀ ਸਾਰੇ ਇੱਧਰ ਜਲ ਆ ਗਿਆ, ਜਲ ਪੀਓ ਉਤਰਦੀ ਸਾਰੇ। ਤੇ ਹਰ ਇੱਕ ਚੀਜ਼ ਤੁਹਾਨੂੰ ਅਸੀਂ ਦਿਖਾ ਕੇ ਜਾਵਾਂਗੇ।
ਮੇਰੀ ਵੀਡੀਓ ਲਾਜ਼ਮੀ ਬਣਾਇਆ ਕਰ, ਮੈਨੂੰ ਫੋਨ ਕਰਨਾ।
ਬਿਲਕੁਲ ਦੇਖ ਤੋ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਆ ਦੇਖ ਦੇਖ ਸੈਕਟਰੀ ਸਾਹਿਬ ਕਹਿੰਦੇ ਵੀ ਮੇਰੀ ਵੀਡੀਓ ਜ਼ਰੂਰ ਬਣਾਇਓ, ਜ਼ਰੂਰ ਬਣਾਵਾਂਗੇ।
ਮੈਂ ਆਪ ਨਹੀਂ ਬਣਾਉਣੇ, ਉਹ ਤੇਰੇ ਸਿਰ ਪਰ ਆ, ਤੈਂ ਬਣਾ ਬਣਾ ਪਾਉਣੇ।
ਇੱਥੇ ਰਸਤਾ ਲਿਆ ਕੇ ਇੱਥੇ ਜਮ੍ਹਾਂ ਹੁੰਦੀ ਆ ਉਰੇ। ਆਪਾਂ ਨੇ ਕੋਈ ਵੀ ਸੱਦ ਲੈ ਕੇ ਆਉਣੀ ਆ ਨਾ, ਇੱਥੇ ਇਹ ਕਾਊਂਟਰ 'ਤੇ ਜਮ੍ਹਾਂ ਹੋਣੀ ਇੱਥੇ ਆਦੇ ਲੰਗਰ ਉਰੇ ਜਮ੍ਹਾਂ ਹੁੰਦੀ ਆ, ਦੇਖ ਇੱਥੇ ਜਮ੍ਹਾਂ ਹੋਣੀ ਆ। ਇਹ ਜਮ੍ਹਾਂ ਕਰ ਰਹੇ ਆ ਸਾਰਾ ਉਰੇ। ਤੇ ਹੁਣ ਦੇਖ ਲਓ ਲਓ ਕਰਤਾਰਪੁਰ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਖੇਤੀ ਲਓ। ਇਸ ਜਗ੍ਹਾ ਪਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਖੇਤੀ ਕੀਤੀ ਤੀ। ਇਹ ਧਰਤੀ ਆ ਭਾਗਾਂ ਵਾਲੀ, ਸਾਡੇ ਭਾਗ ਚੰਗੇ ਨੇ ਕਿ ਸਾਨੂੰ ਦਰਸ਼ਨ ਦੀਦਾਰੇ ਅੱਜ ਕਰਤਾਰਪੁਰ ਸਾਹਿਬ ਕਰਨ ਦੇ ਮਿਲੇ ਆ। ਤੁਹਾਨੂੰ ਸਾਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਸੰਗਤ ਆਦੇ ਸਾਰੇ ਆਦੇ ਕਰਤਾਰਪੁਰ ਸਾਹਿਬ ਆ ਗਏ, ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ। ਇਹ ਗੁਰਦੁਆਰਾ ਸਾਹਿਬ ਆ ਸਾਹਮਣੇ ਤੇ ਸਾਰਾ ਅੱਜ ਤੁਹਾਨੂੰ ਸੰਗਤਾਂ ਨੂੰ ਦਰਸ਼ਨ ਪਵਿੱਤਰ ਗੁਰਦੁਆਰਾ ਸਾਹਿਬ ਦੇਖ ਲਓ। ਸਰੋਵਰ ਸਾਹਿਬ ਇੱਧਰ, ਇੱਧਰ ਸਰੋਵਰ ਸਾਹਿਬ ਵੀ ਹੈਗਾ ਬਣਿਆ ਵਾ। ਦਰਸ਼ਨ ਦੀਦਾਰੇ ਸੰਗਤਾਂ ਨੇ ਕਰਨੇ ਆ।
ਹੁਣ ਜਾਵਾਂਗੇ ਇੱਧਰਲੇ ਪਾਸੇ, ਬਾਹਰਲਾ ਪਾਸਾ ਆ ਗਿਆ ਸਾਰਾ, ਆਹ ਏਰੀਆ ਬਾਹਰਲਾ ਆ ਗਿਆ ਕਰਤਾਰਪੁਰ ਸਾਹਿਬ ਦਾ। ਇੱਥੇ ਹੀ ਖੇਤੀ ਕਰੀ ਅਠਾਰਾਂ ਸਾਲ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ। ਤੁਹਾਨੂੰ ਦਿਖਾ ਦਈਏ ਸਾਰੀ ਇੱਕ ਗੱਲਾਂ। ਸਰੋਵਰ ਸਾਹਿਬ ਨੂੰ, ਇੱਧਰ ਨੂੰ ਸਰੋਵਰ ਸਾਹਿਬ ਨੂੰ ਜਾਂਦੇ ਆ, ਲੇਡੀਜ਼ ਕਾ ਤਰ੍ਹਾਂ ਜਨਾਨਾ। ਇਹ ਦੇਖ ਲਓ ਸਫਾਈ ਕਿੰਨੀ ਹੈ। ਤੇ ਜੋੜੇ ਪਿੱਛੇ ਤਾਂ ਹੀ ਲਾਤੇ ਨਾ, ਹੁਣ ਸਾਰੇ ਨੰਗੇ ਪੈਰੀ ਇੱਥੇ ਸਾਰਿਆਂ ਨੇ ਜਾਣਾ ਹੈ ਸਰੋਵਰ ਸਾਹਿਬ। ਤੇ ਸਾਰਾ ਕਿੰਨੀ ਵਧੀਆ ਖੂਬਸੂਰਤ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅਠਾਰਾਂ ਸਾਲ ਇਸੇ ਜਗ੍ਹਾ 'ਤੇ ਖੇਤੀ ਕੀਤੀ ਹੈ। ਇਹ ਇਹ ਉਹ ਜਗ੍ਹਾ ਇਹ ਬਾਬਾ ਨਾਨਕ ਤੇ ਪੈਰ ਧਰੇ। ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਅਪਾਰ ਬਖਸ਼ ਸੰਗਤੇ। ਦੇਖੋ, ਦਰਸ਼ਨ ਕਰੋ ਤੁਸੀਂ। ਤੇ ਇੱਧਰ ਸਰੋਵਰ ਸਾਹਿਬ ਮਰਦਾਨਾ, ਇੱਧਰ ਸਰੋਵਰ ਸਾਹਿਬ ਆ ਗਿਆ। ਤੇ ਆ ਆ ਗਿਆ ਸਰੋਵਰ ਸਾਹਿਬ, ਲਓ ਦੇਖ ਲਓ ਸਰੋਵਰ ਸਾਹਿਬ।
ਮੈਂ ਤੁਹਾਨੂੰ ਕਹਿੰਦਾ ਤਾਂ ਐਂ ਵੀ ਤਿਲਕਦੇ ਆ ਮੜਾ ਦੇਖ ਕੇ।
ਸਰੋਵਰ ਸਾਹਿਬ ਆ ਗਿਆ ਇੱਧਰ, ਸਫਾਈ ਹੋ ਰਹੀ ਹੈ। ਇਹ ਸਰੋਵਰ ਸਾਹਿਬ ਆ ਗਿਆ ਇੱਧਰ, ਇਹ ਬੰਦਿਆਂ ਵਾਸਤੇ ਬਣਾਇਆ ਹੋਇਆ ਸਰੋਵਰ। ਇੰਨੀਆਂ ਤੁਹਾਨੂੰ ਬੇਨਤੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।